ਹਰੀ ਦਾ ਮਾਰਗ ਕਹਿੰਦੇ ਮਹਾਂਪੁਰਖਾਂ ਨੇ ਦੱਸਣਾ ਕੀਤਾ। ਮਹਾਂਪੁਰਖ ਦੱਸਦੇ ਨੇ ਵੀ ਹਰੀ ਦਾ ਰਾਹ ਕੀ ਹੈ। ਹਰਿਆਣੇ ਦੇ ਪਾਸੇ ਬਹੁਤ ਸਮਾਂ ਪਹਿਲਾਂ, ਡੇਢ ਸੌ ਸਾਲ, ਦੋ ਸੌ ਸਾਲ ਪਹਿਲਾਂ ਦੇ ਕਰੀਬ ਇੱਕ ਮਹਾਂਪੁਰਖ ਹੋਏ, ਬੜੇ ਬ੍ਰਹਮ ਗਿਆਨੀ ਬਾਬਾ ਹਰਧਿਆਨ ਦਾਸ ਜੀ, ਉੱਚ ਕੋਟੀ ਦੇ ਮਹਾਂਪੁਰਖ ਹੋਏ। ਉਹ ਇੰਨੇ ਜਾਗਰੂਕ ਸਨ, ਇੰਨੀ ਉਹਨਾਂ ਦੀ ਅਵਸਥਾ ਤਕੜੀ ਹੋ ਗਈ ਸੀ, ਐਸੇ ਬਲੀ ਮਹਾਂਪੁਰਖ ਉਹ ਬਣ ਗਏ ਸਨ ਵੀ ਜਿਸ ਤਰ੍ਹਾਂ ਕਹਿੰਦੇ ਇੱਕ ਦੀਵੇ ਤੋਂ ਸੌ ਦੀਵਾ ਜਗਾ ਲਓ, ਹਜ਼ਾਰ ਜਗਾ ਲਓ, ਪੰਜ ਸੌ ਜਗਾ ਲਓ, ਜਿੰਨਾ ਮਰਜ਼ੀ ਜਗਾ ਲਓ, ਦੀਵਾ ਜਗਦਾ ਹੋਵੇ ਸਹੀ ਤੇ ਜਿੰਨਾ ਮਰਜ਼ੀ ਦੀਵੇ ਜਗਾ ਲਓ। ਤੇ ਬਾਬਾ ਹਰਧਿਆਨ ਦਾਸ ਜੀ ਤੋਂ ਪੰਜ ਸੌ ਸਿੱਖ ਜਿਹੜੇ ਸਨ ਉਹ ਬ੍ਰਹਮ ਗਿਆਨੀ ਬਣੇ ਸਨ। ਸੁਖਮਨੀ ਸਾਹਿਬ ਦੇ ਬੜੇ ਅਭਿਆਸੀ ਸਨ, ਸਾਰੀ ਦਿਹਾੜੀ 'ਚ ਸੁਖਮਨੀ ਸਾਹਿਬ ਦੇ ਜਾਪ ਕਰੀ ਜਾਂਦੇ ਸਨ। ਉਹਨਾਂ ਮਹਾਂਪੁਰਖਾਂ ਦੀ ਸ਼ਰਨ ਦੇ ਵਿੱਚ ਇੱਕ ਐਸੀ ਰੂਹ ਆਈ ਜਿਸ ਰੂਹ ਨੂੰ ਅੱਜ ਆਪਾਂ ਸਾਰੇ ਯਾਦ ਕਰਦੇ ਹਾਂ। ਜਦੋਂ ਗੁਰਦੁਆਰਾ ਲੰਗਰ ਸਾਹਿਬ ਜਾਂਦੇ ਹਾਂ ਨਾ, ਤੇ ਜਿੱਥੇ ਬਾਬਾ ਨਿਧਾਨ ਸਿੰਘ ਜੀ ਦਾ ਆਸਣ ਬਣਿਆ, ਜਿੱਥੇ ਪਿੰਨੀ ਪ੍ਰਸ਼ਾਦ ਮਿਲਦਾ ਲੰਗਰ ਦੇ ਵਿੱਚ, ਸਭ ਤੋਂ ਉੱਪਰਲੇ ਪਾਸੇ ਨਿਗਾਹ ਮਾਰਿਓ, ਇੱਕ ਨਾਗੇ ਸਾਧੂ ਬੈਠੇ ਨੇ, ਬਾਬਾ ਬੀਰਮਦਾਸ ਜੀ ਬੰਦੌਸੀ ਵਾਲੇ। ਬਾਬਾ ਹਰਧਿਆਨ ਦਾਸ ਜੀ ਦੇ ਚੇਲੇ ਹੋਏ ਨੇ। ਜਿਸ ਵੇਲੇ ਬਾਬਾ ਹਰਧਿਆਨ ਦਾਸ ਜੀ, ਜਿਨ੍ਹਾਂ ਨੇ ਪੰਜ ਸੌ ਬ੍ਰਹਮ ਗਿਆਨੀ ਬਣਾ ਚੁੱਕੇ ਸਨ, ਤੇ ਬਾਬਾ ਹਰਧਿਆਨ ਦਾਸ ਜੀ ਦੇ ਚਰਨਾਂ ਦੇ ਵਿੱਚ ਇੱਕ ਦਿਨ ਸਮਾਂ ਸੁਭਾਗ ਭਰਿਆ ਆਇਆ ਤੇ ਬਾਬਾ ਬੀਰਮਦਾਸ ਜੀ ਵੀ ਗਏ। ਬੇਨਤੀ ਕੀਤੀ ਵੀ ਮਹਾਂਪੁਰਖੋ ਉਪਦੇਸ਼ ਬਖਸ਼ੋ, ਕਿਰਪਾ ਕਰਿਓ ਵੀ ਗੁਰੂ ਦੀ ਗੱਲ ਸੰਤ ਦੱਸ ਸਕਦਾ, ਗੁਰੂ ਦਾ ਮਾਰਗ ਰਸਤਾ ਸੰਤ ਮਹਾਂਪੁਰਖ ਬ੍ਰਹਮ ਗਿਆਨੀ ਦੱਸ ਸਕਦੇ, ਹੋਰ ਕੋਈ ਨਹੀਂ, ਕਿਉਂਕਿ ਉਹ ਪਹੁੰਚਿਆ ਹੈ। ਜਿਹੜਾ ਰਾਹ ਪੈਂਡਾ ਤੈਅ ਕੀਤਾ ਹੋਵੇ ਉਹਨੂੰ ਪੁੱਛਾਂਗੇ ਭਾਈ ਆਹ ਰਾਹ ਤੂੰ ਵੇਖਿਆ ਕਿੱਦਾਂ, ਉਹ ਦੱਸੇਗਾ ਵੀ ਇੰਨੀ ਦੂਰੀ ਤੇ ਇੰਨਾ ਰਾਹ ਮਾੜਾ, ਤਾਂ ਇੱਥੇ ਚੰਗਾ, ਇੱਥੋਂ ਫੇਰ ਵਧੀਆ ਆ ਜਾਣਾ, ਐਸ ਹਾਈਵੇ ਤੇ ਤੁਰੇ ਜਾਓ ਤੇ ਤੁਸੀਂ ਬਹੁਤੀ ਛੇਤੀ ਹਜ਼ੂਰ ਸਾਹਿਬ ਪਹੁੰਚ ਜਾਓਗੇ, ਕਿਉਂਕਿ ਉਹ ਲੰਘਦਾ ਆਉਂਦਾ ਜਾਂਦਾ ਡਰਾਈਵਰ। ਤੇ ਇਸੇ ਤਰ੍ਹਾਂ ਸਾਧੂ ਨੇ ਜਿਨ੍ਹਾਂ ਦੀ ਬਿਰਤੀ ਅਕਾਲ ਪੁਰਖ ਦੇ ਘਰ ਨੂੰ ਪਹੁੰਚ ਗਈ, ਪਰਮੇਸ਼ਰ ਦਾ ਸਰੂਪ ਹੋ ਗਏ, ਉਹੀ ਦੱਸ ਸਕਦੇ ਨੇ ਭਾਈ ਇਸ ਤਰ੍ਹਾਂ ਅਭਿਆਸ ਕਰੋ, ਨਾਮ ਸਿਮਰਨ ਜਪੋ, ਗੁਰੂ ਦੀ ਸੰਗਤ ਕਰੋ, ਸੰਗਤ ਵਿੱਚ ਬੈਠ ਕਰਕੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਬੈਠ ਕਰਕੇ ਮਨ ਦੀ ਇਕਾਗਰਤਾ, ਮਨ ਦੀ ਬਿਰਤੀ ਇਸ ਤਰ੍ਹਾਂ ਰੱਖਣੀ ਵੀ ਮਨ 'ਚ ਵਿਕਾਰ ਨਾ, ਨਿਸ਼ਕਪਟੀ ਹੋ ਕਰਕੇ ਬਹਿਣਾ ਪਵੇਗਾ। ਇਸੇ ਤਰ੍ਹਾਂ ਮਹਾਂਪੁਰਖਾਂ ਨੂੰ ਕਿਹਾ ਵੀ ਮਹਾਂਪੁਰਖੋ ਕਰੋ ਉਪਦੇਸ਼। ਕਹਿੰਦੇ ਵੀ ਦਸ ਸੁਖਮਨੀ ਸਾਹਿਬ ਰੋਜ਼ ਕਰਨੇ ਪੈਣੇ। ਕਹਿੰਦੇ ਜੀ ਕਰਾਂਗੇ। ਕਹਿੰਦੇ ਜਿਹੜੇ ਦਸ ਸੁਖਮਨੀ ਸਾਹਿਬ ਕਰਨੇ, ਇਕੱਲੇ ਸੁਖਮਨੀ ਸਾਹਿਬ ਨਹੀਂ ਕਰਨੇ। ਮਹਾਂਪੁਰਖਾਂ ਕੋਲ ਪੰਜ ਸੌ ਕਹਿੰਦੇ ਬ੍ਰਹਮ ਗਿਆਨੀ ਰਹਿੰਦੇ ਤੇ ਪੰਜ ਸੌ ਮੱਝ ਰੱਖੀ, ਕਹਿੰਦੇ ਪੰਜ ਸੌ ਮੱਝਾਂ ਵੀ ਚਾਰ ਕੇ ਆਉਣੀਆਂ ਰੋਜ਼। ਬਾਰਾਂ ਸਾਲ ਸੇਵਾ ਕੀਤੀ ਮਹਾਂਪੁਰਖ ਬਾਬਾ ਬੀਰਮਦਾਸ ਜੀ ਨੇ, ਬਾਰਾਂ ਸਾਲ ਮੱਝਾਂ ਚਾਰੀਆਂ ਤੇ ਉਹ ਬ੍ਰਹਮ ਗਿਆਨੀ ਜਿਹੜੇ ਉਹਨਾਂ ਮੱਝਾਂ ਦਾ ਦੁੱਧ ਪੀਂਦੇ ਸਨ। ਇੱਕ ਸਾਧੂ ਮੱਝਾਂ ਚਾਰ ਰਿਹਾ ਤੇ ਕਿੱਡੀ ਵੱਡੀ ਬਿਰਤੀ ਖੇਡ ਬਣ ਗਈ।
ਤੇ ਬਾਰਾਂ ਸਾਲ ਬਾਅਦ ਇੱਕ ਦਿਨ ਬੈਠੇ ਬਾਬਾ ਹਰਧਿਆਨ ਦਾਸ ਜੀ ਬੈਠੇ ਆਸਣ ਤੇ, ਬਾਬਾ ਵੀਰਮਦਾਸ ਜੀ ਥੱਲੇ ਜਾ ਕੇ ਬਹਿ ਗਏ। ਬਾਬਾ ਧਿਆਨ ਦਾਸ ਜੀ ਆਂਦੇ, ਹਨੇਰਾ ਬੜਾ, ਬੀਰਮ ਤੂੰ ਉੱਪਰ ਹੋ ਕੇ ਬਹਿ ਜਾ, ਤੈਨੂੰ ਸੱਪ ਲੜ ਜਾਵੇਗਾ। ਮਹਾਂਪੁਰਖ ਕਹਿੰਦੇ, ਬਾਬਾ ਬੀਰਮਦਾਸ ਜੀ ਕਹਿੰਦੇ, ਮਹਾਰਾਜ ਉੱਪਰ ਆਵਾਂਗਾ ਤੇ ਤੁਹਾਡੀ ਬਰਾਬਰੀ ਹੋਵੇਗੀ, ਮੈਂ ਤੁਹਾਡੇ ਬਰਾਬਰ ਨਹੀਂ ਬਹਿਣਾ, ਸੱਪ ਲੜ ਜਾਵੇਗਾ ਤੇ ਆਪੇ ਮਰ ਜਾਵੇਗਾ, ਤੇ ਤੁਸੀਂ ਕਿਰਪਾ ਕਰੋ ਮਹਾਰਾਜ। ਇਸੇ ਤਰ੍ਹਾਂ ਹੋਇਆ, ਕੋਬਰਾ ਸੱਪ ਆਇਆ, ਮਹਾਂਪੁਰਖਾਂ ਨੂੰ ਡੰਗ ਮਾਰਿਆ, ਸੱਪ ਮਰ ਗਿਆ, ਸੱਪ ਥਾਏਂ ਮਰ ਗਿਆ। ਮਹਾਂਪੁਰਖਾਂ ਨੇ ਫਿਰ ਹੁਕਮ ਕੀਤਾ, ਕਹਿੰਦੇ ਵੀ ਬੀਰਮ ਹੁਣ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਇੱਥੋਂ ਚਲਾ ਜਾ। ਫਿਰ ਮਹਾਂਪੁਰਖ ਬੰਦੌਸੀ ਨਗਰ ਦੇ ਵਿੱਚ ਵਸੇ। ਉੱਥੇ ਜਾ ਕੇ ਮਹਾਂਪੁਰਖਾਂ ਦੇ ਕੋਲ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਤੋਂ ਗਾਂਹ ਜਿਹੜੀ ਕਾਰ ਸੇਵਾ ਪ੍ਰਣਾਲੀ ਚੱਲੀ ਤੇ ਕਿੱਡਾ ਵੱਡਾ ਰਾਜ ਸਾਜ ਚੱਲਿਆ, ਇਹ ਸਾਰੀ ਕਾਰ ਸੇਵਾ ਬਾਬਾ ਬੀਰਮਦਾਸ ਜੀ ਦੀ ਦਇਆ ਦ੍ਰਿਸ਼ਟੀ ਦੇ ਨਾਲ ਚੱਲਣਾ ਕੀਤੀ ਹੈ। ਇਹ ਸਾਰੀ ਉਹਨਾਂ ਦੀ ਰਹਿਮਤ ਹੈ, ਬਾਬਾ ਬੀਰਮਦਾਸ ਜੀ ਬੰਦੌਸੀ ਵਾਲੇ ਮਾਰਗ ਦੇ ਵਿੱਚ ਪਾਇਆ। ਫਿਰ ਬਾਬਾ ਬੀਰਮਦਾਸ ਜੀ ਨੇ ਕਹਿੰਦੇ ਵੀ ਸੌ ਤੋਂ ਵੱਧ ਮਹਾਂਪੁਰਖਾਂ ਨੂੰ ਬ੍ਰਹਮ ਗਿਆਨੀ ਬਣਾਇਆ, ਜਿਨ੍ਹਾਂ ਉਪਦੇਸ਼ ਲੈਣ।